ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ ਬਲੱਡ ਪ੍ਰੈਸ਼ਰ ਬਾਰੇ, ਜਿਸ ਨੂੰ ਸਾਇਲੈਂਟ ਕਿਲਰ ਵੀ ਕਿਹਾ ਜਾਂਦਾ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿ ਬਲੱਡ ਪ੍ਰੈਸ਼ਰ ਕੀ ਹੈ, ਕੀ ਇਸ ਦੇ ਲੱਛਣ ਹਨ, ਕੀ ਇਸ ਦੇ ਕਾਰਨ ਹਨ ਤੇ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਬਲੱਡ ਪ੍ਰੈਸ਼ਰ ਕਾਰਨ ਬਣ ਸਕਦਾ ਹੈ, ਇਸ ਦੇ ਘਰੇਲੂ ਇਲਾਜ ਕੀ ਹਨ, ਕਦੋਂ ਡਾਕਟਰ ਨੂੰ ਦਿਖਾਈਏ ਤੇ ਕੁਝ ਜ਼ਰੂਰੀ ਹਦਾਇਤਾਂ। ਤਾਂ ਪਲੀਜ਼ ਤੁਸੀਂ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਹੈਲਥ ਨਾਲ ਰਿਲੇਟਡ ਹੋਰ ਹੀ ਵੀਡੀਓ ਮਿਲਦੀਆਂ ਰਹਿਣ। ਤੇ ਚਲੋ ਅਸੀਂ ਗੱਲ ਕਰਦੇ ਹਾਂ ਕਿ ਬਲੱਡ ਪ੍ਰੈਸ਼ਰ ਕੀ ਹੈ। ਸਭ ਤੋਂ ਪਹਿਲੀ ਗੱਲ ਕਿ ਬਲੱਡ ਪ੍ਰੈਸ਼ਰ ਨੂੰ ਸਾਇਲੈਂਟ ਕਿਲਰ ਵੀ ਕਿਹਾ ਜਾਂਦਾ ਹੈ, ਕਿਉਂਕਿ ਵਧੇ ਹੋਏ ਬਲੱਡ ਪ੍ਰੈਸ਼ਰ ਦੇ ਕੋਈ ਖਾਸ ਲੱਛਣ ਨਹੀਂ ਹੁੰਦੇ, ਜਿਸ ਕਰਕੇ ਅਸੀਂ ਬਹੁਤ ਵਾਰ ਇਸ ਨੂੰ ਇਗਨੋਰ ਕਰਦੇ ਹਾਂ ਤੇ ਹੌਲੀ-ਹੌਲੀ ਇਹ ਬਲੱਡ ਪ੍ਰੈਸ਼ਰ ਸਾਨੂੰ ਹਸਪਤਾਲ ਤੱਕ ਦੇ ਸਫ਼ਰ ਵੀ ਕਰਾ ਦਿੰਦਾ ਹੈ। ਬਲੱਡ ਪ੍ਰੈਸ਼ਰ, ਇਸ ਦਾ ਮਤਲਬ ਕਿ ਜੋ ਸਾਡਾ ਖੂਨ ਸਾਡੇ ਸਰੀਰ ਵਿੱਚ ਘੁੰਮ ਰਿਹਾ ਹੈ, ਜੋ ਸਾਡਾ ਦਿਲ ਇਸ ਖੂਨ ਨੂੰ ਪੰਪ ਕਰ ਰਿਹਾ, ਉਹ ਕਿਸ ਪ੍ਰੈਸ਼ਰ ਦੇ ਨਾਲ ਕਰ ਰਿਹਾ। ਜਿਸ ਪ੍ਰੈਸ਼ਰ ਦੇ ਨਾਲ ਉਹ ਖੂਨ ਸਾਡੀਆਂ ਧਮਨੀਆਂ ਤੱਕ ਪਹੁੰਚਦਾ ਹੈ, ਅਸੀਂ ਉਸ ਨੂੰ ਬਲੱਡ ਪ੍ਰੈਸ਼ਰ ਕਹਿੰਦੇ ਹਾਂ। ਬਲੱਡ ਪ੍ਰੈਸ਼ਰ ਦੋ ਤਰ੍ਹਾਂ ਦਾ ਹੁੰਦਾ ਹੈ, ਸਿਸਟੋਲਿਕ ਤੇ ਡਾਇਸਟੋਲਿਕ। ਸਿਸਟੋਲਿਕ ਬਲੱਡ ਪ੍ਰੈਸ਼ਰ ਉਹ ਹੁੰਦਾ ਹੈ ਜਦੋਂ ਸਾਡਾ ਦਿਲ ਸੁੰਗੜਦਾ ਤੇ ਫੈਲਦਾ ਹੈ, ਜਿਸ ਪ੍ਰੈਸ਼ਰ ਦੇ ਨਾਲ ਉਹ ਖੂਨ ਨੂੰ ਧਮਨੀਆਂ ਵੱਲ ਧਕੇਲਦਾ ਹੈ, ਜਿਸ ਨੂੰ ਅਸੀਂ ਸਿਸਟੋਲਿਕ ਬਲੱਡ ਪ੍ਰੈਸ਼ਰ ਅਤੇ ਉੱਪਰਲਾ ਬਲੱਡ ਪ੍ਰੈਸ਼ਰ ਵੀ ਕਹਿੰਦੇ ਹਾਂ। ਇਸ ਦੇ ਨਾਲ ਹੀ ਹੁੰਦਾ ਹੈ ਡਾਇਸਟੋਲਿਕ। ਡਾਇਸਟੋਲਿਕ ਬਲੱਡ ਪ੍ਰੈਸ਼ਰ ਉਹ ਹੁੰਦਾ ਹੈ ਜਦੋਂ ਸਾਡਾ ਦਿਲ ਸੁੰਗੜਦਾ ਤੇ ਸਾਡਾ ਦਿਲ ਫੈਲਦਾ ਹੈ, ਉਸ ਦੇ ਵਿੱਚ ਜੋ ਠਹਿਰਾਵ ਆਉਂਦਾ ਹੈ ਦਿਲ ਦੇ ਵਿੱਚ, ਜਦੋਂ ਮਾਸਪੇਸ਼ੀਆਂ ਨੋਰਮਲ ਹੁੰਦੀਆਂ ਹਨ, ਉਸ ਨੂੰ ਅਸੀਂ ਡਾਇਸਟੋਲਿਕ, ਇਸ ਨੂੰ ਹੇਠਲਾ ਅੰਕ ਕਹਿੰਦੇ ਹਾਂ। ਉਹ ਸਾਡਾ ਬਲੱਡ ਪ੍ਰੈਸ਼ਰ ਹੁੰਦਾ ਹੈ, ਥੱਲੇ ਵਾਲਾ ਬਲੱਡ ਪ੍ਰੈਸ਼ਰ। ਠੀਕ ਆ ਜੀ। ਨਾਰਮਲ ਬਲੱਡ ਪ੍ਰੈਸ਼ਰ ਸਾਨੂੰ ਸਭ ਨੂੰ ਪਤਾ ਹੈ ਕਿ 120 80 ਹੋਣਾ ਚਾਹੀਦਾ ਹੈ, ਬਟ ਅੱਜ ਕੱਲ੍ਹ ਜਿੱਦਾਂ ਜ਼ਮਾਨੇ ਦੇ ਹਿਸਾਬ ਦੇ ਨਾਲ 130 80 ਤੱਕ ਵੀ ਨੋਰਮਲ ਗਿਣਿਆ ਜਾਂਦਾ ਹੈ। ਪਰ ਅਗਰ ਤੁਹਾਡਾ ਬਲੱਡ ਪ੍ਰੈਸ਼ਰ 140 90 ਜਾਂ 130 90 ਜਾਂ 150 90 ਤੋਂ ਉੱਪਰ ਜਾਂਦਾ ਹੈ ਤਾਂ ਇਸ ਨੂੰ ਇਗਨੋਰ ਨਾ ਕਰੋ, ਕਿਉਂਕਿ ਇਹ ਵਧੇ ਹੋਏ ਬਲੱਡ ਪ੍ਰੈਸ਼ਰ ਦੀ ਨਿਸ਼ਾਨੀ ਹੈ। ਅਗਰ ਤੁਹਾਡਾ ਬਲੱਡ ਪ੍ਰੈਸ਼ਰ 130 80 ਤੱਕ ਠੀਕ ਹੈ ਜਾਂ ਇਸ ਤੋਂ ਥੱਲੇ, ਤਾਂ ਤੁਸੀਂ ਬਿਲਕੁਲ ਠੀਕ ਹੋ। ਅਗਰ ਤੁਹਾਡਾ ਬਲੱਡ ਪ੍ਰੈਸ਼ਰ 130 ਜਾਂ 140 90 ਤੋਂ ਉੱਪਰ ਜਾਂਦਾ ਹੈ ਤਾਂ ਇਹਦਾ ਮਤਲਬ ਵੀ ਤੁਹਾਡਾ ਬਲੱਡ ਪ੍ਰੈਸ਼ਰ ਵੱਧ ਰਿਹਾ ਹੈ ਤੇ ਤੁਹਾਨੂੰ ਇਸ ਨੂੰ ਕੰਟਰੋਲ ਕਰਨ ਦੀ ਲੋੜ ਹੈ। ਤੇ ਹੁਣ ਅਸੀਂ ਗੱਲ ਕਰਾਂਗੇ ਇਸ ਦੇ ਲੱਛਣਾਂ ਬਾਰੇ। ਇਸ ਦੇ ਲੱਛਣ ਹਨ ਥਕਾਵਟ, ਸਿਰ ਦਰਦ, ਚਿੜਚਿੜਾਪਨ, ਗੁੱਸਾ ਕਾਬੂ ਵਿੱਚ ਨਾ ਰਹਿਣਾ ਤੇ ਨਿੱਕੀ ਨਿੱਕੀ ਗੱਲ ਉੱਪਰ ਖਿਝੀ ਜਾਣਾ, ਅੱਖਾਂ ਦੀ ਰੋਸ਼ਨੀ ਦਾ ਘਟਣਾ। ਹੁਣ ਅਸੀਂ ਗੱਲ ਕਰਾਂਗੇ ਬਲੱਡ ਪ੍ਰੈਸ਼ਰ ਵਧਣ ਦੇ ਕਾਰਨਾਂ ਬਾਰੇ। ਬਲੱਡ ਪ੍ਰੈਸ਼ਰ ਵਧਣ ਦੇ ਕਾਰਨ ਹਨ ਜ਼ਿਆਦਾ ਭਾਰ ਦਾ ਹੋਣਾ, ਪਰਿਵਾਰਿਕ ਪਿਛੋਕੜ, ਕਸਰਤ ਨਾ ਕਰਨਾ, ਜ਼ਿਆਦਾ ਸ਼ਰਾਬ ਪੀਣਾ, ਸਿਗਰਟ ਪੀਣਾ, ਜ਼ਿਆਦਾ ਨਮਕ ਖਾਣਾ, ਮਾਨਸਿਕ ਤਣਾਅ ਅਤੇ ਜ਼ਿਆਦਾ ਚਿੰਤਾ ਕਰਨਾ, ਗੁਰਦਿਆਂ ਦੀਆਂ ਬਿਮਾਰੀਆਂ। ਅਗਰ ਗੁਰਦਿਆਂ ਦੀਆਂ ਬਿਮਾਰੀਆਂ ਹਨ, ਇਹ ਵੀ ਬਲੱਡ ਪ੍ਰੈਸ਼ਰ ਨੂੰ ਬੜਾਵਾ ਦਿੰਦੀਆਂ ਹਨ। ਹੁਣ ਅਸੀਂ ਗੱਲ ਕਰਾਂਗੇ ਇਸ ਦੇ ਘਰੇਲੂ ਇਲਾਜ ਬਾਰੇ। ਸਾਨੂੰ ਸਭ ਨੂੰ ਪਤਾ ਹੈ ਕਿ ਜੋ ਚੀਜ਼ਾਂ ਸਾਨੂੰ ਨੁਕਸਾਨ ਕਰਦੀਆਂ ਹਨ, ਉਹ ਸਾਨੂੰ ਘੱਟ ਕਰਨਾ ਚਾਹੀਦਾ ਹੈ। ਸਭ ਤੋਂ ਪਹਿਲੀ ਗੱਲ, ਅਗਰ ਤੁਸੀਂ ਸਿਗਰਟ ਸ਼ਰਾਬ ਦਾ ਸੇਵਨ ਕਰਦੇ ਹੋ ਤਾਂ ਇਸ ਨੂੰ ਘੱਟ ਕਰੋ ਜਾਂ ਬੰਦ ਕਰੋ। ਜ਼ਿਆਦਾ ਨਮਕ ਨਾ ਖਾਓ। ਅਗਰ ਤੁਹਾਡਾ ਭਾਰ ਬਹੁਤ ਜ਼ਿਆਦਾ ਹੈ ਤਾਂ ਆਪਣੇ ਭਾਰ ਨੂੰ ਘਟਾਓ। ਨਮਕ ਦੇ ਨਾਲ ਨਾਲ ਤੁਹਾਨੂੰ ਚੀਨੀ ਵੀ ਘੱਟ ਕਰਨੀ ਪੈਣੀ ਹੈ। ਇਹ ਨਹੀਂ ਕਿ ਅਸੀਂ ਨਮਕ ਘੱਟ ਕਰਾਂਗੇ ਤਾਂ ਚੀਨੀ ਨਹੀਂ ਕਰਾਂਗੇ। ਇਹ ਦੋਨੇ ਚੀਜ਼ਾਂ ਮਿਲ ਕੇ ਬਲੱਡ ਪ੍ਰੈਸ਼ਰ ਨੂੰ ਬੜਾਵਾ ਦਿੰਦੀਆਂ ਹਨ। ਕਸਰਤ ਰੋਜ਼ ਕਰਨੀ ਚਾਹੀਦੀ ਹੈ। ਕਸਰਤ ਕਰਨ ਦੇ ਨਾਲ ਇੱਕ ਸਾਡਾ ਭਾਰ ਵੀ ਘਟੂਗਾ, ਸਾਡਾ ਮਾਨਸਿਕ ਤਣਾਅ ਆਟੋਮੈਟਿਕਲੀ ਦੂਰ ਹੋਵੇਗਾ, ਕਿਉਂਕਿ ਇੱਕ ਮਾਨਸਿਕ ਤਣਾਅ ਵੀ ਬਲੱਡ ਪ੍ਰੈਸ਼ਰ ਦਾ ਬਹੁਤ ਵੱਡਾ ਕਾਰਨ ਹੈ। ਸਭ ਤੋਂ ਜ਼ਰੂਰੀ ਗੱਲ, ਸਾਲ ਦੇ ਵਿੱਚ 2 ਤੋਂ 4 ਵਾਰ ਆਪਣਾ ਬਲੱਡ ਪ੍ਰੈਸ਼ਰ ਜ਼ਰੂਰ ਚੈੱਕ ਕਰਾਓ। ਤੁਹਾਡਾ ਕੋਈ ਫੈਮਿਲੀ ਡਾਕਟਰ ਹੈ, ਉਸ ਨੂੰ ਚੈੱਕਅਪ ਜ਼ਰੂਰ ਕਰਾਓ। ਅਗਰ ਤੁਹਾਡਾ ਭਾਰ ਜ਼ਿਆਦਾ ਹੈ ਤਾਂ ਉਸ ਨੂੰ ਘਟਾਓ। ਅਗਰ ਤੁਹਾਨੂੰ ਲੱਗਦਾ ਕਿ ਮੇਰਾ ਬਲੱਡ ਪ੍ਰੈਸ਼ਰ ਵੱਧ ਰਿਹਾ ਹੈ, ਅਗਰ ਤੁਸੀਂ ਚੈੱਕਅਪ ਕਰਾਉਣ ਤੁਹਾਡਾ ਬਲੱਡ ਪ੍ਰੈਸ਼ਰ ਵਧਿਆ ਆਉਂਦਾ ਹੈ, ਤਾਂ ਤੁਸੀਂ ਨੋਟਿਸ ਕਰੋ ਕਿ ਕਿਸ ਚੀਜ਼ ਦੀ ਤੁਹਾਨੂੰ ਪ੍ਰੋਬਲਮ ਹੈ, ਕੋਈ ਮਾਨਸਿਕ ਤਣਾਅ, ਕੋਈ ਭਾਰ ਜ਼ਿਆਦਾ, ਜਾਂ ਤੁਸੀਂ ਕੋਈ ਹਾਨੀਕਾਰਕ ਚੀਜ਼ ਜ਼ਿਆਦਾ ਯੂਜ਼ ਕਰਦੇ ਹੋ ਜਾਂ ਤੁਹਾਡਾ ਕੋਈ ਪਰਿਵਾਰਕ ਪਿਛੋਕੜ ਹੈ। ਹੁਣ ਅਸੀਂ ਗੱਲ ਕਰਾਂਗੇ ਕਿ ਹਾਈ ਬਲੱਡ ਪ੍ਰੈਸ਼ਰ ਕਿਹੜੀਆਂ ਆਮ ਬਿਮਾਰੀਆਂ ਦਾ ਕਾਰਨ ਬਣ ਸਕਦਾ ਹੈ। ਸਭ ਤੋਂ ਪਹਿਲੀ ਦਿਲ ਦਾ ਦੌਰਾ। ਸਾਨੂੰ ਸਭ ਨੂੰ ਪਤਾ ਹੈ ਕਿ ਅੱਜ ਕੱਲ੍ਹ ਦਿਲ ਦੇ ਦੌਰੇ ਬਹੁਤ ਵਧ ਰਹੇ ਹਨ, ਸਿਰਫ ਇਸ ਕਰਕੇ ਕਿ ਟੈਨਸ਼ਨ ਭਰੀਆਂ ਜ਼ਿੰਦਗੀਆਂ ਹੋ ਚੁੱਕੀਆਂ ਹਨ। ਇਸ ਕਰਕੇ ਬਲੱਡ ਪ੍ਰੈਸ਼ਰ ਕੰਟਰੋਲ 'ਚ ਨਹੀਂ ਰਹਿੰਦਾ, ਅਸੀਂ ਆਪਣੇ ਸਰੀਰ ਵੱਲ ਧਿਆਨ ਨਹੀਂ ਦਿੰਦੇ, ਤਾਂ ਦਿਲ ਦਾ ਦੌਰਾ ਇੱਕ ਅੱਜ ਕੱਲ੍ਹ ਕਾਮਨ ਚੀਜ਼ ਬਣਦੀ ਜਾ ਰਹੀ ਹੈ। ਉਸ ਤੋਂ ਬਾਅਦ ਬਲੱਡ ਪ੍ਰੈਸ਼ਰ ਦਾ ਦੂਜਾ ਕਾਰਨ ਹੈ, ਵੱਡਾ ਕਾਰਨ, ਅੱਖਾਂ ਦੀ ਰੋਸ਼ਨੀ ਦਾ ਘੱਟ ਜਾਣਾ ਅਤੇ ਤੀਸਰਾ ਕਾਰਨ ਗੁਰਦਿਆਂ ਦੇ ਉੱਪਰ ਬਹੁਤ ਜ਼ਿਆਦਾ ਬੁਰੇ ਪ੍ਰਭਾਵ, ਗੁਰਦੇ ਦੀਆਂ ਬਿਮਾਰੀਆਂ ਦਾ ਲੱਗ ਜਾਣਾ। ਹੁਣ ਅਸੀਂ ਗੱਲ ਕਰਾਂਗੇ ਕਿ ਡਾਕਟਰ ਨੂੰ ਕਦੋਂ ਦਿਖਾਇਆ ਜਾਵੇ, ਕਿਉਂਕਿ ਡਾਕਟਰ ਨੂੰ ਦਿਖਾਉਣਾ ਬਹੁਤ ਜ਼ਰੂਰੀ ਹੈ। ਅਗਰ ਅਸੀਂ ਡਾਕਟਰ ਨੂੰ ਨਹੀਂ ਦਿਖਾਉਂਦੇ, ਘਰੇ ਹੀ ਆਪਣੀਆਂ ਨਿੱਕੇ ਮੋਟੇ ਇਲਾਜ ਕਰਦੇ ਰਹਿੰਦੇ ਹਾਂ, ਤਾਂ ਉਹ ਚੀਜ਼ਾਂ ਸਾਡੇ ਲਈ ਹਾਨੀਕਾਰਕ ਹੋ ਸਕਦੀਆਂ। ਅਗਰ ਤੁਹਾਡਾ ਭਾਰ ਜ਼ਿਆਦਾ ਆ ਜਾਂ ਤੁਸੀਂ ਕੋਈ ਹਾਨੀਕਾਰਕ ਚੀਜ਼ ਯੂਜ਼ ਕਰਦੇ ਹੋ ਜਾਂ ਤੁਸੀਂ ਟੈਨਸ਼ਨ ਰਹਿੰਦੇ ਹੋ, ਇਹ ਤੁਸੀਂ ਘਰੇ ਠੀਕ ਕਰ ਸਕਦੇ ਹੋ। ਪਰ ਅਗਰ ਤੁਹਾਨੂੰ ਲੱਗਦਾ ਕਿ ਤੁਹਾਡਾ ਬਲੱਡ ਪ੍ਰੈਸ਼ਰ 140/90 ਤੋਂ ਨਹੀਂ ਘਟ ਰਿਹਾ, ਤੁਹਾਡਾ ਬਲੱਡ ਪ੍ਰੈਸ਼ਰ ਉੱਪਰ ਹੀ ਜਾ ਰਿਹਾ ਹੈ, ਤਾਂ ਤੁਹਾਨੂੰ ਡਾਕਟਰ ਨੂੰ ਦਿਖਾਉਣ ਦੀ ਸਖਤ ਜ਼ਰੂਰਤ ਹੈ। ਅਗਰ ਤੁਸੀਂ ਜਲਦੀ ਸਟੇਜ ਵਿੱਚ ਡਾਕਟਰ ਨੂੰ ਦਿਖਾ ਲਓਗੇ ਤਾਂ ਹੋ ਸਕਦਾ ਤੁਸੀਂ ਦਵਾਈ ਤੋਂ ਬਚ ਜਾਓ, ਕਿਉਂਕਿ ਜਦੋਂ ਕੋਈ ਬਿਮਾਰੀ ਨੂੰ ਅਸੀਂ ਸ਼ੁਰੂ ਤੋਂ ਫੜ ਲੈਂਦੇ ਹਾਂ ਤਾਂ ਕਸਰਤ ਦੇ ਨਾਲ ਕਰਨ ਦੇ ਨਾਲ ਅਸੀਂ ਬਲੱਡ ਪ੍ਰੈਸ਼ਰ ਨੂੰ ਉੱਥੇ ਕੰਟਰੋਲ ਕਰ ਸਕਦੇ ਹਾਂ। ਅਗਰ ਤੁਹਾਡਾ BP ਇਸ ਤੋਂ ਵੀ ਉੱਪਰ ਜਾਂਦਾ ਹੈ ਤਾਂ ਹੋ ਸਕਦਾ ਤੁਹਾਨੂੰ ਦਵਾਈ ਦੀ ਲੋੜ ਪੈ ਸਕਦੀ ਹੈ, ਪਰ ਅਗਰ ਤੁਸੀਂ ਆਪਣੇ ਡਾਕਟਰ ਦੇ ਸਲਾਹ ਮਸ਼ਵਰੇ ਨਾਲ ਚੱਲੋਗੇ ਤਾਂ ਤੁਸੀਂ ਇਹਨੂੰ ਕਸਰਤ ਕਰਕੇ, ਆਪਣੇ ਖਾਣ ਪੀਣ ਦੇ ਚੀਜ਼ਾਂ ਵਿੱਚ ਚੇਂਜਸ ਕਰਕੇ ਬਲੱਡ ਪ੍ਰੈਸ਼ਰ ਨੂੰ ਆਪਣੇ ਨੋਰਮਲ ਜਗ੍ਹਾ 'ਤੇ ਲੈ ਕੇ ਆ ਸਕਦੇ ਹੋ। ਅਗਰ ਤੁਹਾਨੂੰ sugar ਦੀ ਬਿਮਾਰੀ ਹੈ ਤਾਂ ਤੁਹਾਨੂੰ ਫਿਰ ਵੀ ਆਪਣੇ ਡਾਕਟਰ ਦੀ ਸਲਾਹ ਤੋਂ ਬਿਨਾਂ ਕੋਈ ਦਵਾਈ ਨਹੀਂ ਖਾਣੀ ਚਾਹੀਦੀ। ਅਗਰ sugar ਦੇ ਵਿੱਚ ਤੁਹਾਡਾ ਬਲੱਡ ਪ੍ਰੈਸ਼ਰ 130/80 ਜਾਂ 140/90 ਤੋਂ ਉੱਪਰ ਜਾ ਰਿਹਾ ਹੈ ਤਾਂ ਇਹ ਤੁਹਾਡੇ ਲਈ ਖਤਰਨਾਕ ਸਾਬਿਤ ਹੋ ਸਕਦਾ ਹੈ। ਕੋਸ਼ਿਸ਼ ਕਰੋ ਕਿ sugar ਵਾਲੇ ਪੇਸ਼ੈਂਟ 130/80 ਤੱਕ ਜਾਂ ਇਸ ਤੋਂ ਥੱਲੇ ਹੀ ਆਪਣਾ ਬਲੱਡ ਪ੍ਰੈਸ਼ਰ ਰੱਖਣ। ਅਗਰ ਤੁਹਾਡੀਆਂ ਅੱਖਾਂ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ, ਅਗਰ ਤੁਹਾਨੂੰ ਲੱਗ ਰਿਹਾ ਕਿ ਤੁਹਾਡੀ ਨਿਗਾਹ ਘੱਟ ਰਹੀ ਹੈ, ਤਾਂ ਵੀ ਤੁਹਾਨੂੰ ਆਪਣੇ ਡਾਕਟਰ ਦੀ ਸਲਾਹ ਲੈਣੀ ਬਹੁਤ ਜ਼ਰੂਰੀ ਹੈ। BP ਵਾਲੇ ਪੇਸ਼ੈਂਟ ਨੂੰ ਖਾਸ ਕਰਕੇ ਇਸ ਚੀਜ਼ ਦੀ ਸਲਾਹ ਲੈਣੀ ਚਾਹੀਦੀ ਹੈ। ਅਗਰ ਤੁਹਾਨੂੰ ਕੋਈ ਹੋਰ ਬਿਮਾਰੀ ਲੱਗੀ ਹੋਈ ਹੈ ਤਾਂ ਆਪਣੀ ਮਰਜ਼ੀ ਨਾਲ ਆਪਣੀ BP ਦੀ ਦਵਾਈ ਨਾ ਸ਼ੁਰੂ ਕਰੋ, ਆਪਣੇ ਡਾਕਟਰ ਦਾ ਮਸ਼ਵਰਾ ਜ਼ਰੂਰ ਲਓ। ਹੁਣ ਅਸੀਂ ਗੱਲ ਕਰਾਂਗੇ ਜ਼ਰੂਰੀ ਹਦਾਇਤ ਬਾਰੇ। ਜ਼ਰੂਰੀ ਹਦਾਇਤ ਇਹੀ ਹੈ ਕਿ ਅਗਰ ਤੁਹਾਡੀ ਗੋਲੀ ਚੱਲ ਰਹੀ ਹੈ ਬਲੱਡ ਪ੍ਰੈਸ਼ਰ ਦੀ ਤਾਂ ਆਪਣੇ ਡਾਕਟਰ ਦੀ ਸਲਾਹ ਤੋਂ ਬਿਨਾਂ ਉਸ ਗੋਲੀ ਨੂੰ ਬੰਦ ਨਾ ਕਰੋ। ਅਗਰ ਗੋਲੀ ਖਾਣ ਦੇ ਨਾਲ ਤੁਹਾਨੂੰ ਲੱਗਦਾ ਕਿ ਮੇਰਾ BP control ਹੋ ਗਿਆ ਜਾਂ ਤੁਸੀਂ ਕੰਟਰੋਲ ਰੱਖ ਲਿਆ ਹੈ ਤਾਂ ਬਹੁਤ ਵਧੀਆ ਗੱਲ ਹੈ, ਪਰ ਫਿਰ ਵੀ ਜੋ ਗੋਲੀ ਲੱਗੀ ਹੋਈ ਹੈ ਆਪਣੀ ਮਰਜ਼ੀ ਨਾਲ ਬੰਦ ਨਾ ਕਰੋ। ਅਗਰ ਤੁਸੀਂ ਕਸਰਤ ਕਰ ਰਹੇ ਹੋ, ਕਸਰਤ ਕਰਨ ਦੇ ਨਾਲ ਤੁਹਾਨੂੰ ਫਰਕ ਲੱਗਦਾ ਤੇ ਆਪਣੀ ਕਸਰਤ ਕਰਨੀ ਵੀ ਤੁਸੀਂ ਬੰਦ ਨਾ ਕਰੋ। ਅਗਰ ਤੁਸੀਂ ਭਾਰ ਕੰਟਰੋਲ ਵਿੱਚ ਰੱਖਿਆ ਤਾਂ ਉਸ ਨੂੰ ਕੰਟਰੋਲ ਵਿੱਚ ਹੀ ਰੱਖੋ ਤੇ ਆਪਣੇ ਖਾਣ ਪੀਣ ਦੀਆਂ ਵਸਤੂਆਂ ਦੇ ਉੱਪਰ ਆਪਣਾ ਕਾਬੂ ਰੱਖੋ। ਇੱਕ ਗੱਲ ਜ਼ਰੂਰ ਯਾਦ ਰੱਖੋ ਕਿ ਵਧੇ ਹੋਏ ਬਲੱਡ ਪ੍ਰੈਸ਼ਰ ਦੇ ਕੋਈ ਖਾਸ ਲੱਛਣ ਨਹੀਂ ਹੁੰਦੇ ਕਿ ਜੇ ਅਸੀਂ ਕਿਸੇ ਦਾ ਫੇਸ ਦੇਖ ਕੇ ਦੱਸ ਦਈਏ ਕਿ ਤੇਰਾ ਬਲੱਡ ਪ੍ਰੈਸ਼ਰ ਵਧਿਆ ਜਾਂ ਘਟਿਆ। ਇਸ ਕਰਕੇ ਬਲੱਡ ਪ੍ਰੈਸ਼ਰ ਨੂੰ ਤੁਸੀਂ ਬਿਲਕੁਲ ਮਾਈਨਰ ਜਿਹਾ ਨਾ ਜਾਣੋ। ਜਿੱਦਾਂ ਪਹਿਲਾਂ ਵੀ ਵੀਡੀਓ ਸ਼ੁਰੂ ਵਿੱਚ ਦੱਸਿਆ ਕਿ ਇਸ ਨੂੰ ਸਾਇਲੈਂਟ ਕਿਲਰ ਕਿਹਾ ਜਾਂਦਾ ਹੈ। ਸਾਨੂੰ ਇਸ ਤੋਂ ਬਚਣ ਦੀ ਲੋੜ ਹੈ, ਆਪਣੇ ਖਾਣ ਪੀਣ ਨੂੰ ਬਦਲਣ ਦੀ ਲੋੜ ਹੈ, ਆਪਣੀ ਸਿਹਤ ਵੱਲ ਧਿਆਨ ਦੇਣ ਦੀ ਲੋੜ ਹੈ। ਧੰਨਵਾਦ ਜੀ। ਉਮੀਦ ਕਰਦਾ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ, ਤਾਂ ਪਲੀਜ਼ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।